ਜਿਹੜੇ ਆ ਮੈਂ ਬਾਹਰਲੇ ਮੁਲਕਾਂ ਦੇ ਵਿੱਚ ਜਿਹੜੇ ਕੰਟੈਕਟ ਤੋਂ ਦਸ਼ੀਆਂ ਉਹ ਵਕਵਾਖੋ ਸਮਿਆਂ ਦੇ ਉੱਤੇ ਜਿਹੜੇ ਹੈ ਉਹਨਾਂ ਨੂੰ ਕਿੰਨੇ ਆ ਕਿ ਸਾਡੇ ਕੋਲ ਕੰਪਲੀਟਾ ਆਉਂਦੀ ਹੈ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਵਿਦੇਸ਼ ਮੰਤਰਾਲੇ ਤੇ ਜਿਹੜੇ ਹੈ ਐਮਬੈਸੀ ਦੇ ਥਰੂ ਇਹਨਾਂ ਨੂੰ ਜਿਹੜਾ ਹੈ ਵਾਪਸ ਮਗਾਇਆ ਜਾਵੇ ਓ ਸਾਡੀ ਜ਼ਿੰਮੇਵਾਰੀ ਚੁੱਤੀ ਇਹ ਜਿਹੜੀ ਕੁੜੀ ਨੇ ਮੈਨੂੰ ਲੈ ਕੇ ਉਹ ਗੰਨੀ ਕੰਮ ਤੇ ਲਵਾਉਂਗੀ ਤੁਹਾਨੂੰ ਵਧੀਆ ਸੈਲਨ ਵਾਲੀ ਪੁੱਤ ਮਾਰ ਕੁਛ ਨਹੀਂ ਹੁੰਦੀ ਉਹਨਾਂ ਕਿਉਂਕਿ ਮੈਨੂੰ ਹੋਰ ਕੁੜੀਆਂ ਨੱਸਤ ਹੈ ਉੱਥੇ ਘਰਤਮਾਰ ਕਰਦੀ ਆ ਉਹ ਕੰਦੀ ਕੁੜੀਆਂ ਝੂਠ ਬੋਲਦੀਆਂ ਇਹੋ ਜਿਹਾ ਕੋਈ ਨਹੀਂ ਹੈ ਜੇਰਾ ਪਰ ਗਵਰਨਮੈਂਟ ਤੋਂ ਲੜਕੀਆਂ ਜਿਹੜੀਆਂ ਬਾਹਰ ਭੇਜਿਆ ਜਾਂਦੇ ਆ ਖਾਸ ਕਰਕੇ ਓਮਾਨ ਇਹ ਅਰਬ ਦੇ ਮੁਲਕਾਂ ਵਿੱਚ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਆ ਕਿ ਲੜਕੀਆਂ ਨੂੰ ਨਾ ਭੇਜਿਆ ਜਾਵੇ ਮੈਨੂੰ ਹੁਣ ਦੇਖਾਈ ਦਿਆ ਨਾ ਉਹ ਕਹਿੰਦੇ 1000 ਰੁਪਏ ਦੇ ਦੇ ਜੇ ਅਸੀਂ ਤੈਨੂੰ ਜਾਣ ਦਵਾਂ ਕਿ ਮੈਂ ਨਾ ਪੁੱਛਿਆ ਤੁਸੀਂ ਪੈਸਾ ਕਾਹਦੇ ਮੰਗਦੇ ਪਏ ਉਹਨਾਂ ਨੇ ਦੱਸਿਆ ਕਿ ਇਹ ਕੁੜੀ ਨੇ ਤੈਨੂੰ ਗੇਟਿਆ ਹੋਇਆ ਵਾ ਅਸੀਂ ਉਹ ਪੈਸਾ ਮੰਗਦੇ ਪਏ ਜੋ ਉਹਨਾਂ ਦੀ ਉੱਥੇ ਦੁਰਦਸ਼ਾ ਹੁੰਦੀ ਹੈ ਜਿਸ ਤਰ੍ਹਾਂ ਦਾ ਬੈਸ ਬਿਹੇਵ ਹੁੰਦਾ ਜਿਸ ਤਰ੍ਹਾਂ ਦੇ ਹਾਲਾਤ ਦੇ ਵਿੱਚ ਇਹ ਲੜਕੀਆਂ ਵਾਪਸ ਆਉਂਦੀਆਂ ਜੋ ਇਥੇ ਆਣ ਕੇ ਮਾਂ ਬਾਪ ਆਪਣੇ ਲੜਕਿਆਂ ਦੀ ਵਿਥਿਆ ਸੁਣਾਉਂਦੇ ਆ ਬੜੀ ਦਰਦਪੂਰੀ ਹੁੰਦੀ ਹੈ ਉਹ ਉਹਨਾਂ ਨੂੰ ਕੁੜੀ ਨੂੰ ਮਸੀ ਕੀਤਾ ਕਿ ਉਹ ਇਹ ਉਹਨਾਂ ਨੂੰ ਕਹਿਣ ਲੱਗੀ ਕਿ ਕਿਆ ਹੈ ਦੇ ਦੋ ਪਿਆਰੇ ਤੇ ਮੈਂ ਉਹਨੂੰ ਭੇਜਦੀ ਆ ਕਿਉਂਕਿ ਪਿਆਰ ਕੁਮਾਰ ਥੋੜੀ ਕੁੜੀ ਉਹ ਸੀ ਉਹਨਾਂ ਕਰੇ ਉਹਨੂੰ ਕਿਹਾ ਸਰਕਾਰ ਦੇ ਕਹਿੰਦੇ ਦਾ ਗੱਲ ਕਰਾ ਕਰੋ ਨਹੀਂ ਸੀ ਉਹ ਟਾਈਮ ਨੇ ਆਪਣੇ ਮਹੀਨਾ ਮੇਰੀ ਗੱਲ ਨਹੀਂ ਕਰਾਈ ਅੱਜ ਦੇ ਵੀ ਲਗਾਤਾਰ ਪ੍ਰੈਸ ਵੀਡੀਓ ਦੇ ਰਾਹੀਂ ਅਸੀਂ ਸੋਝਿਤ ਵੀ ਕਰਦੇ ਰਹਿੰਦੇ ਹਾਂ ਲੰਬੇ ਸਮੇਂ ਤੋਂ ਜਿਹੜੀ ਇਹ ਬਾਰਲੇ ਮੁਲਕਾਂ ਦੇ ਵਿੱਚ ਜਿਹੜੀਆਂ ਲੜਕੀਆਂ ਫਸੀਆਂ ਉਹ ਵੱਖ-ਵੱਖ ਸਮਿਆਂ ਦੇ ਉੱਤੇ ਜਿਹੜੀਆਂ ਹੈ ਉਹਨਾਂ ਨੂੰ ਜਿੰਨੀਆਂ ਕਿ ਸਾਡੇ ਕੋਲ ਕੰਪਲੀਟਾ ਆਉਂਦੀ ਹੈ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਵਿਦੇਸ਼ ਮੰਤਰਾਲੇ ਤੇ ਜਿਹੜੇ ਹੈ ਅੰਬੈਸੀ ਦੇ ਥਰੂ ਇਹਨਾਂ ਨੂੰ ਜਿਹੜਾ ਹੈ ਵਾਪਸ ਮਗਾਇਆ ਜਾਵੇ ਤੋਂ ਉਧਰ ਜਾ ਕੇ ਜਿਹੜੀਆਂ ਬੱਚੇ ਫਸ ਜਾਂਦੀਆਂ ਪਹਿਲੀ ਗੱਲ ਤਾਂ ਅਸੀਂ ਇਹ ਬੇਨਤੀ ਕਰਾਂਗੇ ਕਿ ਬਿਨਾ ਵਰਕ ਪਰਮਿਟ ਤੋਂ ਲੜਕੀਆਂ ਜਿਹੜੀਆਂ ਬਾਹਰ ਭੇਜਿਆ ਜਾਂਦੇ ਆ ਖਾਸ ਕਰਕੇ عمان ਇਹ ਅਰਬ ਮੁਲਕਾਂ ਵਿੱਚ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਆ ਕਿ ਉੱਥੇ ਲੜਕੀਆਂ ਨੂੰ ਨਾ ਭੇਜਿਆ ਜਾਵੇ ਜੋ ਇਹਨਾਂ ਦੀ ਉੱਥੇ ਦੁਰਦਸ਼ਾ ਹੁੰਦੀ ਹੈ ਜਿਸ ਤਰ੍ਹਾਂ ਦਾ ਬੈਸ ਬਿਹੇਵ ਹੁੰਦਾ ਜਿਸ ਤਰ੍ਹਾਂ ਦੇ ਹਾਲਾਤ ਦੇ ਵਿੱਚ ਇਹ ਲੜਕੀਆਂ ਵਾਪਸ ਆਉਂਦੀਆਂ ਜੋ ਇੱਥੇ ਆਣ ਕੇ ਮਾਪੇ ਆਪਣੇ ਲੜਕੀਆਂ ਦੀ ਵਿਥਿਆ ਸੁਣਾਉਂਦੇ ਆ ਬੜੀ ਦਰਦ ਭਰੀ ਹੁੰਦੀ ਆ ਸੋ ਅੱਜ ਵੀ ਜਿਹੜੇ ਹੈ ਇੱਕ ਲੜਕੀ ਜਿਹੜੀ ਮੁਗੇ ਤੋਂ ਵਾਪਸ ਆਈ ਹੈ ਉਹ ਤੁਹਾਡੇ ਨਾਲ ਉਹਦੇ ਰੂਪ ਰੂਪ ਕਰਾਉਣੇ ਜਿਹੜੀ ਕਿ ਪਿਛਲੇ ਸਾਲ ਸਤੰਬਰ ਦੇ ਵਿੱਚ ਅ ਉਮਾਨ ਗਈ ਸੀ ਤੇ ਇੱਥੇ ਉਹਨਾਂ ਨੂੰ ਸੌਰ ਰੈਲ ਦਾ ਕਹਿ ਕੇ 20000 ਰੁਪਈਆ ਮਹੀਨੇ ਦਾ ਦੇਣ ਦਾ ਵਾਅਦਾ ਕੀਤਾ ਸੀ ਕਿਉਂਕਿ ਜੇ ਗਰੀਬ ਪਰਿਵਾਰ ਉਹ ਸੋਚ ਲੈਂਦਾ ਕਿ ਚਲੋ ਇੱਥੇ ਨਾਲੋਂ ਬਾਹਰ ਜਾ ਕੇ ਚਲੋ ਮੇਰੇ ਪਰਿਵਾਰ ਚੱਲ ਜਾਊਗਾ ਪਰਿਵਾਰ ਦੇ ਵਿੱਚ ਇੱਥੇ ਵੀ ਜਿਹੜਾ ਹੈ ਕੋਈ ਕੰਮਕਾਰ ਨਹੀਂ ਜੇ ਜਦੋਂ ਉਥੇ ਇਹ ਇੱਕ ਇਹੋ ਜਿਹਾ ਗੈਗ ਬਣਿਆ ਹੋਇਆ ਜਿਹੜੀਆਂ ਖਾਸ ਕਰਕੇ ਜਨਾਨੀਆਂ ਖਾਸ ਕਰਕੇ ਜਿਹੜੀਆਂ ਲੜਕੀਆਂ ਉਹਨਾਂ ਨੂੰ ਧਰਮਾ ਕੇ ਲਾਲਚ ਦੇ ਕੇ ਬਾਹਰ ਭੇਜ ਦਿੰਦੇ ਆ ਜਿੱਥੇ ਜਾ ਕੇ ਇਹ 2 ਮਹੀਨੇ ਦਾ ਵੀਜ਼ਾ ਲੈ ਕੇ ਇਹ ਮਾਸਟਰ ਦੁਬਈ ਜਾਂਦੇ ਆ ਦੁਬਈ ਤੋਂ ਮਗਰੋਂ ਇਹਨਾਂ ਨੂੰ ਮਾਸਕਟ ਭੇਜ ਦਿੱਤਾ ਜਾਂਦਾ ਤੇ ਉਥੇ ਜਿਹੜੇ ਹੈਗੇ ਆ 2 ਮਹੀਨਿਆਂ ਦੇ ਵਿੱਚ ਅ ਕਿਸੇ ਨਾ ਕਿਸੇ ਇੱਥੇ ਅ ਉੱਥੇ ਦੇ ਜਿਹੜੇ ਹੈ ਅ ਲੋਕਾਂ ਉਹਨਾਂ ਦੇ ਨਾਲ ਕੰਟਰੈਕਟ ਕਰ ਦਿੰਦਾ ਜਾਂਦਾ ਇਹ ਜਿਹੜੇ ਆਮ ਖਰ ਖਾਸ ਕਰਕੇ ਸਾਡੀਆਂ ਲੜਕੀਆਂ ਅਨਬੜ ਹੁੰਦੀਆਂ ਉਹਨਾਂ ਕੋ ਗੂਠਾ ਲਵਾ ਲੈਂਦੇ ਜਾਂ ਸੈਨ ਕਰਾ ਲੈਂਦੇ ਆ ਤੇ ਉਹਨਾਂ ਨੂੰ ਪਤਾ ਵੀ ਨਹੀਂ ਹੁੰਦਾ ਕਿ ਇਹ ਜਿਹੜੇ ਸੈਨ ਕਰਵਾਏ ਆ ਉਹਦੇ ਕਾਹਦੇ ਕਰਵਾਏ ਆ ਤੇ ਇਸ ਲੜਕੀ ਨੂੰ ਵੀ 2 ਲੱਖ ਰੁਪਏ ਦੇ ਵਿੱਚ ਉਹਨਾਂ ਇਹਨਾਂ ਨੇ ਉੱਥੇ ਵੇਚ ਦਿੱਤਾ ਸੀ ਜਿਹੜਾ ਕਿ ਪਹਿਲਾਂ ਵੀ ਇਹਨਾਂ ਕੋ ਪੈਸੇ ਲੈ ਲਏ ਬਾਅਦ ਵਿੱਚ ਫਿਰ ਇਹਨਾਂ ਕੋ ਪੈਸੇ ਮੰਗਦੇ ਸੀ ਇਹਨਾਂ ਨੇ ਸਾਡੇ ਕੋਲ 7 ਮਈ ਨੂੰ ਕੰਪਲੇਨਟ ਕੀਤੀ ਸੀ ਤੇ ਇਹ ਜਿਹੜੀ ਇਹ ਲੜਕੀ ਤਕਰੀਬਨ ਜਿਹੜੀ ਹੈਗੀ ਕਿੰਨੇ ਦਿਨ ਪਹਿਲਾਂ ਆ ਗਈ ਬੇਟਾ ਸੰਸਦ ਦੇ ਮਹੀਨੇ ਦੇ ਵਿੱਚ ਜਿਹੜੇ ਹੈਗੀ ਹੈ ਇਹ ਵਾਪਸ ਆ ਗਈ ਸੋ ਇਹ ਅਸੀਂ ਜਿਹੜਾ ਵੀ ਇੱਥੇ ਸਾਡੇ ਕੋਲ ਕੰਪਲੇਨਟ ਲੈ ਕੇ ਆਉਂਦਾ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਨੂੰ ਕਿ ਤੁਸੀਂ ਜੇਸੇ ਏਜੰਟ ਨੇ ਤੁਹਾਨੂੰ ਬਾਹਰ ਭੇਜਿਆ ਤੁਹਾਡੇ ਨਾਲ ਠੱਗੀ ਕੀਤੀ ਹੈ ਉਹਦੇ ਉੱਤੇ ਕੰਪਲੇਂਟ ਕੀਤੀ ਜਾਵੇ ਅਫਸੋਸ ਦੀ ਗੱਲ ਕੀ ਹੈ ਕਿ ਇਹ ਲੜਕੀ ਜੋ ਸਾਨੂੰ ਇੱਥੇ ਵੈਸਲ ਦੱਸ ਰਹੀ ਹੈ ਇਹ ਮੋਗਾ ਦੀ ਇਹ ਲੜਕੀ ਹੈ ਤੇ ਚਾਹੀਦਾ ਤੇ ਇਹ ਸੀਗਾ ਕਿ ਪੁਲਸ ਨੂੰ ਕਿ ਜਿਹੜੇ ਏਜੰਟਾਂ ਉਹਨਾਂ ਤੇ ਕਾਰਵਾਈ ਕੀਤੀ ਜਾਵੇ ਇਹਨਾਂ ਨੇ ਸਾਨੂੰ ਦੱਸਿਆ ਕਿ ਜਿਹੜਾ ਖਾਣੇਦਾਰ ਆ ਉਹ ਸਾਡੇ ਬਿਆਨ ਨਹੀਂ ਲਿਖ ਰਿਹਾ ਦੇ ਉਹ ਕਹਿ ਰਹੇ ਅਗੇ ਅਸੀਂ ਤੁਹਾਡੇ ਦੇ ਉੱਤੇ ਕੇਸ ਕਰਨਾ ਕਿ ਤੁਸੀਂ ਜਿਹੜਾ ਹੈਗਾ ਤੁਸੀਂ ਇਸ ਤਰ੍ਹਾਂ ਬਾਹਰ ਕਿਉਂ ਗਏ ਜਦੋਂ ਕਿ ਠੱਗੀ ਇਹਨਾਂ ਦੇ ਨਾਲ ਹੋਈ ਆ ਸੋ ਬੜੀ ਦੁੱਖ ਦੀ ਗੱਲ ਆ ਜਦੋਂ ਕਿ ਅਸੀਂ ਡੀਜੀਪੀ ਸਾਹਿਬ ਨੂੰ ਵੀ ਮਿਲ ਕੇ ਆਏ ਉਹਦੇ ਸਿੱਟਾ ਵੀ ਬਣਾਈਆਂ ਕਿ ਇਹਨਾਂ ਲੋਕਾਂ ਦੀ ਜਿਹੜੀ ਹੈਗੀ ਇਹ ਪੜਤਾਲ ਕੀਤੀ ਜਾਵੇ ਪਰ ਉਹ ਲੋਕ ਪੈਸੇ ਜਿਹੜਾ ਦਿੰਦੇ ਆ ਤੇ ਜਿਹੜਾ ਜਿਹੜੀ ਕਾਰਵਾਈ ਕਰਨ ਦੀ ਬਜਾਏ ਉਹਨਾਂ ਨੂੰ ਉਹਨਾਂ ਦੀ ਰੱਖਿਆ ਕੀਤੀ ਜਾਂਦੀ ਹੈ ਇਹ ਬੜੀ ਹੋਰ ਵੀ ਦੁੱਖ ਦੀ ਗੱਲ ਆ ਸੋ ਸਾਡਾ ਇਹਹੀ ਬੇਨਤੀ ਹੈ ਕਿ ਚਲੋ ਇਹ ਬੱਚੀ ਹੈਗੀ ਤੇ ਨਾਲ ਇੱਕ ਹੋਰ ਲੜਕੀ ਸੀ ਉਹ ਵੀ ਜਿਹੜੀ ਹੈਗੀ ਆ ਵਾਪਸ ਆ ਚੁੱਕੀ ਹੈ ਜਿਹੜੀ ਉਹਦੇ ਨਾਲ ਹੀ ਸੀਗੀ 4 ਜੁਲਾਈ ਨੂੰ ਉਹ ਵੀ ਵਾਪਸ ਆ ਗਈ ਹੈ ਤੇ ਇਸ ਜਿਹੜੀ ਇਸੇ ਤਰ੍ਹਾਂ ਦੀਆਂ ਹੋਰ ਵੀ ਜਿਹੜੀਆਂ ਹੈਗੀਆਂ ਤਕਰੀਬਨ 90 ਤੋਂ ਵੱਧ ਲੜਕੀਆਂ ਜਿਹੜੀਆਂ ਹੈਗੀਆਂ Oman ਤੋਂ ਵਾਪਸ ਆ ਚੁੱਕੀਆਂ ਇਹਨਾਂ ਦੇ ਨਾਲ ਹੋਰ ਜਿਹੜੀਆਂ ਹੈਗੀਆਂ ਕਿ ਜਦੋਂ ਸਾਡੇ ਕੋਲ ਕੋਈ ਇਸ ਤਰ੍ਹਾਂ ਦੀ ਸ਼ਿਕਾਇਤ ਹੁੰਦੀ ਹੈ ਉਹਦੇ ਲੜਕੀਆਂ ਨਾਲ ਹੋਰ ਵੀ ਦੱਸਦੇ ਕਿ ਉੱਥੇ ਹੋਰ ਵੀ 15 ਦੀ ਲੜਕੀਆਂ ਹੈ। ਉਹ ਵੀ ਅਸੀਂ ਸਾਰੀ ਬੇਨਤੀ ਕਰਦੇ ਆ ਬੈਸੀ ਨੂੰ ਕਿ ਇਹ ਇੱਕਦਮ ਸ਼ਿਕਾਇਤ ਸਾਡੇ ਕੋਲ ਆਈ ਹੈ ਇਹਨਾਂ ਦੇ ਨਾਲ ਹੋਰ ਵੀ ਲੜਕੀਆਂ ਤਕਰੀਬਨ ਜਿਹੜੀਆਂ ਹੈਗੀਆਂ 700 ਤੋਂ ਵੱਧ ਜਿਹੜੀਆਂ ਲੜਕੀਆਂ ਵਾਪਸ ਆ ਚੁੱਕੀਆਂ। ਸੋ ਫਿਰ ਦੁਬਾਰਾ ਜਿਹੜੇ ਹੈਗੇ ਜਿਹੜੇ ਗਾਇਬ ਆ ਉਸੇ ਤਰੀਕੇ ਕੰਮ ਕਰ ਰਿਹਾ ਜਿਹੜੇ ਵਾਪਸ ਆਉਂਦੇ ਆ। ਉਹ ਦੁਆਰਾ ਜਿਹੜਾ ਹੈਗਾ ਜੇ ਜਦੋਂ ਪੀੜਤ ਉਸ ਨੂੰ ਰਿਕੁਐਸਟ ਕਰਦਾ ਵੀ ਸਾਨੂੰ ਬਾਪ ਭੇਜਿਆ ਜਾਵੇ ਫਿਰ ਇਹਨਾਂ ਕੋ ਪੈਸੇ ਲਈ ਜਾਂਦੇ ਉੱਥੇ ਫੋਟਵਾਰ ਕਰਦੇ ਕਿ ਸਾਨੂੰ ਪੈਸੇ ਦਿਓ ਤਾਂ ਅਸੀਂ ਤਾਂ ਇਹਨੂੰ ਵਾਪਸ ਭੇਜਾਂਗੇ ਸੋ ਪਹਿਲਾਂ ਵੀ ਪੈਸੇ ਦੇ ਕੇ ਜਾਂਦੇ ਉੱਥੇ ਫਸ ਵੀ ਜਾਂਦੇ ਫਿਰ ਦੁਬਾਰਾ ਪੈਸੇ ਮੰਗਦੇ ਇਹ ਇੱਕ ਬਹੁਤ ਵੱਡਾ ਜਿਹੜਾ ਹੈਗਾ ਗਰੋਅ ਹੈ ਜਿਹੜਾ ਕੰਮ ਕਰ ਰਿਹਾ ਇੱਥੇ ਖਾਸ ਕਰਕੇ ਇਹਨਾਂ ਨੂੰ ਸੰਪਰਕ ਕਰਨ ਵਾਲੀ ਇੱਕ ਵੱਖ-ਵੱਖ ਥਾਵਾਂ ਤੇ ਮਾਈਆਂ ਬੈਠੀਆਂ ਇਨਾਂ ਦੇ ਅੱਗੇ ਜਿਹੜੇ ਹੈਗੇ ਆ ਵਾਕੋ ਹੋਰ ਜਿਹੜੇ ਹੈਗੇ ਆ ਏਜੰਟਾ ਜਿਹੜੇ ਇਹਨਾਂ ਨੂੰ ਉਹਨਾਂ ਨੂੰ ਥੋੜੇ ਬਹੁਤ ਪੈਸੇ ਦੇ ਕੇ ਉਹਨਾਂ ਤੋਂ ਇਹ ਅੱਗੇ ਜਾ ਕੇ ਸੰਪਰਕ ਕਰਦੇ ਆ ਸਾਡੀ ਸਰਕਾਰ ਨੂੰ ਵੀ ਬੇਨਤੀ ਹੈ ਸਾਡੇ ਪੁਲਿਸ ਦੇ ਡੀਸੀਪੀ ਨੂੰ ਵੀ ਬੇਨਤੀ ਹੈ ਕਿ ਜਿਹੜੇ ਵੀ ਇਹ ਇਹ ਛੱਟਾ ਬਣਾਈਆਂ ਜਿਹੜੇ ਵੀ ਬੱਚੇ ਬਾਹਰੋਂ ਆਉਂਦੇ ਆ ਇਹਨਾਂ ਦੇ ਉੱਤੇ ਜਿਹੜੀ ਹੈਗੀ ਆ ਵੱਧ ਤੋਂ ਵੱਧ ਕਾਰਵਾਈ ਕੀਤੀ ਜਾਵੇ ਤਾਂ ਕਿ ਇਹ ਜਿਹੜਾ ਲਗਾਤਾਰ ਜਿਹੜੀਆਂ ਲੜਕੀਆਂ ਫਿਰ ਉਹਨਾਂ ਬੁਲਗਤ ਜਾਰੀਆਂ ਉਹਨਾਂ ਨੂੰ ਰੋਕਿਆ ਜਾਵੇ ਇਹ ਤਾਂ ਹੀ ਰੋਕ ਸਕਦੀ ਹੈ ਕਿ ਇਹਦੇ ਇਹਨਾਂ ਦੇ ਪਿੱਛੇ ਸਰਗਨੇ ਜਿਹੜੇ ਆ ਉਹਨਾਂ ਨੂੰ ਕਾਬੂ ਕੀਤਾ ਜਾਵੇ ਸੋ ਇਹ ਬੜੀ ਦੁਖਦੀ ਗੱਲ ਆ ਜਦੋਂ ਕਿਸੇ ਵੀ ਪਰਿਵਾਰ ਦੀ ਲੜਕੀ ਉੱਥੇ ਜਾ ਕੇ ਫਸ ਜਾਂਦੀ ਹੈ ਜੋ ਉਹਨਾਂ ਦੀ ਮਾਨਸਿਕ ਪੀੜਾ ਉਹ ਸਮਝਣੀ ਜਿਹੜੀ ਹੈਗੀ ਉਹ ਪਰਿਵਾਰ ਨੂੰ ਪਤਾ ਹੁੰਦਾ ਕਿ ਜਿਹਨਾਂ ਦੇ ਪਿੱਛੇ ਬੱਚੇ ਆ ਮਾਂ ਬਾਪ ਆ ਪਰਿਵਾਰ ਆ ਪਰ ਲੜਕੀ ਉੱਥੇ ਫਸ ਜਾਂਦੀ ਹੈ ਉਹ ਜਿਹੜੀ ਇਹ ਜਿਹੇ ਵੀਡੀਓ ਪਾਉਂਦੇ ਆ ਉਹ ਆਪਣੇ ਮੈਸੇਜ ਭੇਜਦੇ ਆ ਉਹ ਆਪਣੀ ਫੋਨ ਤੇ ਗੱਲ ਕਰਦੇ ਆ ਇਸ ਤਰ੍ਹਾਂ ਉਹ ਉੱਥੇ ਜਾ ਕੇ ਉਹਨਾਂ ਦੀ ਹਾਲਤ ਹੁੰਦੀ ਆ ਉਹਦਾ ਬੜੀ ਵੱਡੀ ਪੀੜਾ ਹੈ ਸੋ ਅਸੀਂ ਬੇਨਤੀ ਕਰਾਂਗੇ ਜੇ ਕੋਈ ਵੀ ਜਿਹੜਾ ਹੈਗਾ ਇਹੋ ਥੋੜੇ ਚੈਨਲਾਂ ਦੇ ਮਾਦਮ ਦੇ ਰਾਹੀਂ ਸੜਵੇ ਕਿਸੇ ਵੀ ਲੜਕੀ ਨੂੰ ਇਹਨਾਂ ਮੁਲਕਾਂ ਦੇ ਵਿੱਚ ਨਾ ਭੇਜੋ ਆ ਅਸੀਂ ਕਿਹਨੇ ਬਾਹਰ ਜਾਣ ਦੇ ਸੀ ਖਲਾਫ ਨਹੀਂ ਵਰਕ ਪਰਮਿਟ ਤੇ ਜਾਓ ਜਿਹੜੇ ਵਰਜੀ ਮੁਲਕ ਵਿੱਚ ਜਾਣੇ ਆ ਉਹਦੇ ਵਾਸਤੇ ਜਿਹੜਾ ਹੈ ਪੂਰੀ ਤਰ੍ਹਾਂ ਜਿਹੜੇ ਏਜੰਟਾਂ ਉਹਨਾਂ ਦੇ ਨਾਲ ਉਹਨਾਂ ਦੇ ਰਾਹੀ ਜਾਓ ਜਿਹੜੇ ਸਰਕਾਰ ਦੇ ਮਾਨਤਾ ਪ੍ਰਾਪਤ ਆ ਜਿਹੜੇ ਪਿੰਡਾਂ ਵਿੱਚ ਜਾਣ ਕੇ ਵਿੱਚ ਆਸ਼ੇ ਦੇ ਦਿੰਦੇ ਆ ਵੀ ਤੁਹਾਨੂੰ ਇਹਨੇ ਪੈਸੇ ਦੇ ਦਾਂਗੇ ਆ ਕਰ ਦਾਂਗੇ ਇਹ ਸਾਰੇ ਠਾਗ ਏਜੰਟ ਇਹਨਾਂ ਤੋਂ ਬਚੋ ਸਾਡੀ ਇਹ ਸਾਰਿਆਂ ਨੂੰ ਬੇਨਤੀ ਹੈ ਹਾਂ ਜਿਹੜੇ ਦੇਸ ਤੋਂ ਹੀ ਵਾਪਸ ਆਏ ਹੋ ਇਹ ਲਾਗ ਜੀ ਮਾਨ ਦੇਖੋ ਕਿ ਮੈਂ ਘੱਟ ਨਹੀਂ ਚਾਹੀਆਂ ਵਾਪਸ ਆ ਕੇ ਇਹਨਾਂ ਦਾ ਕੋਲ ਅਸੀਂ 2023 ਨੂੰ ਨਹੀਂ ਦੇ ਰਹੇ ਹਾਂ ਜਿਹੜੇ ਵੀ ਜਿਹੜੇ ਆ ਇੱਕ ਮਿੰਟ ਅਗੇ ਦਿਸਟ੍ਰਾਈ ਕਰੀ ਉਹ ਕਹਿੰਦੀ ਉਹ ਕਹਿੰਦੀ ਕੰਮ ਤੇ ਲਵਾਉਗੀ ਤੁਹਾਨੂੰ ਵਧੀਆ ਕਟਮਾਰ ਕੁਛ ਨਹੀਂ ਹੁੰਦੀਆਂ ਕਿਉਂਕਿ ਮੈਨੂੰ ਹੋਰ ਕੁੜੀਆਂ ਨੇ ਦੱਸਿਆ ਸੀ ਕਿ ਉੱਥੇ ਕਟਮਾਰ ਕਰਦੇ ਆ ਉਹ ਕਹਿੰਦੀ ਕੁੜੀਆਂ ਝੂਠ ਬੋਲਦੀਆਂ ਇਹੋ ਜਿਹਾ ਕੋਈ ਨਹੀਂ ਮੇਰੇ ਕੋਲ ਇਹ ਜਿਹੜੀ ਕੁੜੀ ਨੇ ਮੈਨੂੰ ਲੈ ਕੇ ਗਈ ਕੁੜੀ ਵਾਲੀ ਉਹ ਸਾਡੀ ਰਿਸ਼ਤੇਦਾਰੀ ਚ ਸੀ ਹਾਂਜੀ ਸਮਾਲਪਾਲ ਦੀ ਰਹਿਣ ਵਾਲੀ ਹੈ ਹਾਂਜੀ ਉਹ ਕਹਿੰਦੀ ਸੀ ਕੋਟਮਾਰ ਕੋਟਿੰਦੀ ਮੈਂ ਉਹਨੂੰ ਦੱਸਿਆ ਯੋ ਕਿ ਨਹੀਂ ਮੇਰੀ ਜ਼ਿੰਮੇਵਾਰੀ ਹੈ ਕੁੜੀਆਂ ਕੰਮ ਕਰਨੀਆਂ ਮਾਰੀਆਂ ਝੂਠ ਬੋਲਦੀਆਂ ਆ ਤੁਹਾਨੂੰ ਇੰਟਰਨੈਟ ਤੋਂ ਪਤਾ ਵੀ ਕਿ ਇਥੇ ਕੋਟਮਾਰ ਹਾਂਜੀ ਮੈਨੂੰ ਇੰਟਰਨੈਟ ਤੋਂ ਪਤਾ ਆ ਹਾਂਜੀ ਵੀਡੀਓ ਦੇਖਿਆ ਸੀ ਵੀਡੀਓ ਦੇਖਿਆ ਸੀ ਹਾਂਜੀ ਮੈਂ ਵੀੜੀਆਂ ਦੇਖਿਆ ਸੀ ਤੇ ਉਹ ਕਹਿੰਦੀ ਤੇ ਨਹੀਂ ਇਦਾਂ ਦਾ ਕੁਝ ਨਹੀਂ ਕੁੜੀਆਂ ਝੂਠ ਬੋਲਦੀਆਂ ਵਾਂ ਉਹ ਕਹਿੰਦੀ ਮੇਰੀ ਜ਼ਿੰਮੇਵਾਰੀ ਕੁੜੀਆਂ ਇੱਥੇ ਆਣ ਕੇ ਕੰਮ ਨਹੀਂ ਕਰਦੀਆਂ ਤਾਂ ਕਰਕੇ ਕਹਿ ਦਿੰਦੀਆਂ ਇੱਥੇ ਵਧੀਆ ਮੋਹੌਲਾ ਪੈਸੇ ਮਿਲਣਗੇ ਤੇ ਦਵਾਈ ਦਿੱਤੀ ਜਾਊਗੀ ਜੇ ਤੁਸੀਂ ਲੈ ਮਿਲੇ ਕੱਪੜਾ ਲੀਰਾ ਸਾਰਾ ਕੁਝ ਮਿਲੂਗਾ ਪਰ ਐਤੁਮੀ ਨਨਨ ਮੈਨੂੰ ਵਧੀਆ ਰੱਖਿਆ ਐਤੂ ਮਹੀਨੇ ਤੋਂ ਬਾਅਦ ਮੈਨੂੰ ਪਤਾ ਲੱਗ ਗਿਆ ਉਹ ਮੈਨੂੰ ਟੈਨਸ਼ਨ ਘਰਾਂ ਦਾ ਕੰਮ ਕਰਉਣ ਲੱਗ ਗਿਆ ਜਦੋਂ ਇੱਕ ਮਹੀਨਾ ਰਿਹਾ ਉਹ ਕੁਝ ਕੰਮ ਕਰਦੇ ਰਹੇ ਹਾਂਜੀ ਪਹਿਲਾਂ ਮੈਨੂੰ ਹਾਂਜੀ ਕਿੰਨੇ ਰੁਪਏ ਦਾ ਮੋਟਾ ਲੱਗੇ ਉਹ 4000 ਰੁਪਏ ਲੈ ਗਏ ਮੈਂ ਵੀ ਗਿਣਤੀ ਮਾਨ ਦਾ 4000 ਹਾਂਜੀ 25000 ਰੁਪਏ ਜਦੋਂ ਉਹਨੇ ਮੇਰੇ ਕੋਲ ਵੀਜ਼ਾ ਭੇਜਿਆ 25000 ਰੁਪਏ ਲੈਣੇ ਉਹਦੇ ਵਿੱਚ ਆ ਗਿਆ ਹਾਂਜੀ ਹਾਂਜੀ ਉਹ ਕੁੜੀ ਨੇ ਮੈਨੂੰ ਆਫਿਸ 'ਚ ਵੇਖਤਾ ਹੀ ਆਫਿਸ ਵਾਲਿਆਂ ਨੇ ਮੈਨੂੰ ਗਾਹ ਅਰਬੀਆਂ ਦੇ ਘਰੇ ਵੀ ਇਹ ਗੱਲ ਤੁਹਾਨੂੰ ਇਹ ਜਿਹੜੋਂ ਉਹਨਾਂ ਨੇ ਮੈਨੂੰ ਪੈਸੇ ਮੰਗੇ ਜਦੋਂ ਮੈਂ ਉਹਨਾਂ ਨੂੰ ਕਿਹਾ ਮੈਂ ਆਪਣੇ ਘਰ ਜਾਣਾ ਮੈਂ ਨਹੀਂ ਕੰਮ ਕਰਨਾ ਮੈਂ ਬਿਮਾਰ ਹੋ ਗਈ ਮੇਰੇ ਹੱਥ ਪੈਰ ਖਰਾਬ ਹੋ ਗਏ ਦਵਾਈ ਉਹ ਦਵਾਉਂਦੇ ਨੂੰ ਕਿਹਾ ਮੈਂ ਤਾਂ ਮੈਂ ਆਪਣੇ ਘਰ ਜਾਣਾ ਉਹ ਕਹਿੰਦੇ 1000 ਰੁਪਏ ਦੇ ਦੇ ਜੇ ਨਹੀਂ ਕੋਈ ਨੂੰ ਜਾਨ ਲਵਾਉਂਗੀ ਮੈਂ ਨਾ ਪੁੱਛਿਆ ਤੁਸੀਂ ਕਿਹਦਾ ਕਾਦਾ ਮੰਗਦੇ ਪਏ ਫਿਰ ਉਹਨਾਂ ਨੇ ਦੱਸਿਆ ਕਿ ਆਹ ਕੁੜੀ ਨੇ ਤੈਨੂੰ ਰੋਕਿਆ ਹੋਇਆ ਵਾ ਅਸੀਂ ਉਹ ਪੈਸਾ ਮੰਗਦੇ ਪਏ ਬਾਬਾ ਜੀ ਦਾ ਕੀ ਸੰਪਰਕ ਮੇਰੇ ਪਰਿਵਾਰ ਆਇਆ ਸੀ ਉਹਨਾਂ ਨੇ ਫੱਟ ਤੋਂ ਕਹਤਾ ਲੈ ਲੈ ਕਿ ਫੇਰ ਵੀ ਭੇਜਦੀ ਨਹੀਂ ਪਈ ਸੀ ਜਦੋਂ ਮੇਰਾ ਪਰਿਵਾਰ ਇੱਥੇ ਆਇਆ ਫਿਰ ਬਾਬਾ ਜੀ ਨੇ ਕਹਿੰਦੇ ਸੀ ਫੋਨ ਕੀਤਾ ਉੱਥੇ ਉਹਨਾਂ ਨੇ ਮੈਨੂੰ ਬਚਾਇਆ ਕਢਾਇਆ ਇਹਨਾਂ ਨੇ ਹਾਂ ਜੀ ਬਹੁਤ ਘਟਦੇ ਸੀ ਬਹੁਤ ਜਦੋਂ ਵੀ ਫੋਨ ਲੀਏ ਉਹਨਾਂ ਨੇ ਕਹਿੰਦੇ ਫੋਨ ਜੇ ਦਾ ਫੋਨ ਨਹੀਂ ਦਿੰਦੇ ਸੀ ਨਾ ਕੋਈ ਖਾਨੂਨ ਦੀ ਜਰੂਰਤ ਉਹ ਪੈਸੇ ਦੀ ਮੰਗ ਕਰਦੇ ਸੀ ਪੈਸਾ ਦੋ ਆਦੇ ਪਰਿਵਾਰ ਨਾਲ ਫੋਨ ਤੋਂ ਨਹੀਂ ਜੁੜਦੇ ਸੀ ਨਹੀਂ ਨਾ ਉਹ ਪਸੇ ਹੀ ਬਸ ਕੁੱਟ ਮਾਰ ਕਰਦੇ ਸੀ ਪੈਸੇ ਦੀ ਮੰਗ ਕਰਦੇ ਸੀ ਕਮਰੇ 'ਚ ਬੰਦ ਕਰਕੇ ਰੱਖਿਆ ਜਾਂਦਾ ਸੀ ਇਹ ਖਾਣਾ ਨਹੀਂ ਦਿੰਦੇ ਜੀ ਉਹਨਾਂ ਕੀ ਕਰਦੇ ਉਹਦੇ ਦਿੱਨੇ ਖਾਣ ਕਿਸੇ ਨਾਲ ਗੱਲ ਨਹੀਂ ਹੁੰਦੀ ਸੀ ਜਦੋਂ ਅਮਰ ਜੋ ਮੇਰੇ ਪਰਿਵਾਰ ਨੇ ਕੰਪਲੀਟ ਕੀਤੀ ਉਹਦੇ ਤੇ ਫਿਰ ਉਹਨੇ ਮੇਰੀ ਗੱਲ ਕਰਾਉਣ ਲੱਗੀ ਪ੍ਰੋਸੈਸ ਤੇ ਉਹ ਉਹਨੂੰ ਮੈਂ ਪੁਰਣੀ ਮੈਸੇਜ ਕੀਤਾ ਸੀ ਕਿ ਓਏ ਉਹਨਾਂ ਨੇ ਕਹਿਣ ਲੱਗੀ ਸੀ ਕਿ ਆਹੇ ਦੇ ਦੋ ਪ੍ਰਿਆ ਦੇ ਤੇ ਮੈਂ ਉਹਨੇ ਭੇਜਦੀਆਂ ਕਿ ਉਹ ਵੀ ਪ੍ਰਿਆ ਬੰਗਾਰ ਹੁੰਦੀ ਪ੍ਰਿਆ ਥੋੜੀ ਪੁਰਣੀ ਤੇ ਫਿਰ ਉਹਨੇ ਕਹੇ ਕੋਈ ਨੀ ਦਿੱਤਾ ਸਰਕਾਰ ਦੇ ਕਹਿੰਦੇ ਦਾ ਇਸ ਗੱਲ ਤੇ ਆਕਰੋ ਨਹੀਂ ਸੀ ਬਹੁਤ ਟਾਈਮ ਨੇ ਇੱਕ ਮਹੀਨਾ ਮੇਰੀ ਗੱਲ ਨਹੀਂ ਕਰਾਈ ਇੱਕ ਮਹੀਨੇ ਬਾਅਦ ਮੇਰੇ ਇੱਕ ਪਰਿਵਾਰ ਨਾਲ ਗੱਲ ਕਰਾਈ ਉਹ ਵੀ ਪੈਸਿਆਂ ਦੀ ਗੱਲ ਕੀਤੀ ਕਿ ਪੈਸੇ ਦੇ ਦਿਓ ਪਹਿਲਾਂ ਉਹਨਾਂ ਨੇ ਸਾਡੇ ਕੋਲ 7000 ਰੁਪਏ ਮੰਗਿਆ ਇੰਡੀਆ ਦਾ 7000 ਰੁਪਏ ਰਗਮਾਨ ਦਾ ਟੈਂਪੋਰਰੀ ਹਾਲ ਮੰਗਿਆ ਕਿਨੇ ਕੋਈ ਤਰਤ ਕਰਾ ਦਿੰਨੇ ਜਿਹੜੇ ਪਰਿਵਾਰ ਨੂੰ ਕਹਿੰਦਾ ਸੀ 100 30 ਪੈਸੇ ਇਧਰ ਉਧਰ ਫੜੋ ਪਰ ਉਹਨੇ ਬਾਅਦ ਵਿੱਚ ਸਾਡੇ 3000 ਰੁਪਏ ਲੈ ਕੇ ਫਿਰ ਕਹਿੰਦੀ 7000 ਮੰਗਿਆ ਇੱਥੇ ਵੀ ਮੈਨੂੰ ਤਰਤ ਨਹੀਂ ਕਰਾਈ ਮੇਰੇ ਉਹਦੇ ਦੇਖਾ ਉੱਥੇ ਜਿਵੇਂ ਗਈਆਂ ਮੈਂ ਦੋ ਕੁੜੀਆਂ ਹੋਰ ਵੀ ਸੀ ਉੱਥੇ ਪੰਜਾਬੀ ਕੁੜੀਆਂ ਦੀ ਮੈਂ ਨਹੀਂ ਮਨੋਂ ਉਹ ਮਨੋਂ ਪਤਾ ਨਹੀਂ ਸੁਣਿਆ ਮੈਂ ਮਨੋਂ ਵੀ ਭੇਜਤਾ ਜਦੋਂ ਮੈਂ ਲੈ ਕੇ ਆਈ ਉਹ ਦੋ ਬੱਚੇ ਨਾਲ ਨਹੀਂ ਹੋਈ ਉਹ ਕਿਉਂਕਿ ਮੈਂ ਨਹੀਂ ਦਿੱਤੇ ਇੱਕ ਦੂਜੇ ਨਾਲ ਕੋਈ ਐਡਾ ਵੀ ਕੁੜੀ ਹੈ ਤੁਹਾਡੀ ਲਈ ਇਹਦਾ ਫਸੇ ਹੋ ਜਾਂਦਾ ਮੈਨੂੰ ਪਤਾ ਨਹੀਂ ਨਹੀਂ ਮੇਰੇ ਜਾਣ ਕਰਨੀ ਹਾਂ ਮੇਰੇ ਮਾਫੀ ਆਈ ਸੀ ਮੇਰੇ ਨਾਲ ਉਹ ਪਹਿਲਾਂ ਹੀ ਆ ਗਈ ਸੀ ਉਹਨਾਂ ਨੂੰ ਉੱਥੇ ਆਫਿਸ 'ਚ ਸੀਗੇ ਉਹਨਾਂ ਨੂੰ ਪਤਾ ਲੱਗ ਗਿਆ ਸੀ ਉੱਥੋਂ ਦਾ ਮਾਹੌਲ ਉਹ ਆਜੋ ਤਿੰਨ ਮਨੋਂ ਨਾਲ ਗੱਲ ਹੋ ਚੁੱਕੀ ਸੀ ਫਿਰ ਉਹਨਾਂ ਨੇ ਨਿਕਲ ਨਹੀਂ ਦਿੱਤਾ ਹਾਂ ਕਾਰਵਾਈ ਦੀ ਮੰਗ ਕਰਦੇ ਹਾਂ ਹਾਂਜੀ ਕਾਰਵਾਈ ਦੀ ਮੰਗ ਕਰਦੇ ਆਂ ਤੇ ਇਥੇ ਗਈ ਸੀ ਐਨਆਰਆਈ ਕਾਲਸ ਕੋਲੇ ਕੋਈ ਨਾਂ ਕੀ ਪੱਤਰ ਦਾਜ ਕਰੋ ਅਸੀਂ ਜਿਹੜੇ ਬਿਆਨ ਲਿਖੋਨੇ ਉਹ ਸਾਡੇ ਬਿਆਨ ਨਹੀਂ ਲੱਗਦੇ ਹਾਂ ਜੀ ਹਾਂ ਜੀ ਐਨ ਆਰ ਆਈ ਕੋਲ ਤੋਂ ਐਨ ਆਰ ਆਈ ਕੋਲ ਤੋਂ ਮਿਲ ਜਾਈਏ ਹਾਂ ਜੀ ਹਾਂ ਜੀ ਉਹ ਉੱਥੇ ਬੈਠੀ ਬਿਆਨ ਦੇ ਦਿੰਦੀ ਉਹਦੀ ਮਦਦ ਕਰਦੇ ਆ ਜਿਹੜਾ ਮੈਂ ਉਹਨਾਂ ਨੂੰ ਦੱਸਦੀ ਪਈ ਆ ਮੇਰੇ ਨਾਲ ਉਹਨਾਂ ਨੇ ਪੱਟ ਮਾਰ ਕੀਤੀ ਸਾਡੇ ਤੋਂ ਪੈਸਾ ਲੁੱਟਿਆ ਗਿਆ ਇਹਨਾਂ ਸਾਨੂੰ ਪਰੇਸ਼ਾਨ ਕੀਤਾ ਫਿਰ ਵੀ ਉਹ ਕਹਿੰਦੇ ਸਾਨੂੰ ਸਬੂਤ ਦਿਓ ਉੱਥੇ ਤੁਹਾਡੇ ਕੋਲ ਕੀ ਸਬੂਤ ਹੈ ਮੈਂ ਕਿਹਾ ਮੇਰੇ ਕੋਲ ਕੋਈ ਸਬੂਤ ਨਹੀਂ ਮੈਨੂੰ ਤਾਂ ਉਹਨਾਂ ਨੇ ਬੰਦ ਕੀਤਾ ਹੋਇਆ ਸੀ